ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਸਵੇਰ ਦੀ ਸ਼ੁਰੂਆਤ ਹੋ ਗਈ ਸੀ ਤੇ ਇੱਥੇ ਅਸੀਂ ਉੱਠ ਚੁੱਕੇ ਸੀ ਤੇ ਮੀਂਹ ਦੇਖੋ ਜੀ ਕਿੰਨਾ ਪੈ ਰਿਹਾ। ਇਹ ਕੱਲ੍ਹ ਦਾ ਲੱਗਿਆ ਮੀਂਹ ਪੈਣ ਤੇ ਕੱਲ੍ਹ ਦੁਪਹਿਰ ਗਿਆਰਾਂ ਬਾਰਾਂ ਕੁ ਵਜੇ ਲੱਗ ਗਿਆ ਸੀ, ਗਿਆਰਾਂ ਬਾਰਾਂ ਵਜੇ, ਤੇ ਬਸ ਕੱਲ੍ਹ ਦਾ ਪੈਣ ਲੱਗਿਆ, ਰਾਤ ਨੂੰ ਵੀ ਪਈ ਗਿਆ ਤੇ ਸੁਬਾਹ ਵੀ ਮੈਂ ਜਦੋਂ ਉੱਠੀ ਤੇ ਪਈ ਜਾਂਦਾ ਸੀ। ਤੇ ਇੱਧਰ ਮੈਂ ਉੱਠ ਗਈ ਸੀ ਤੇ ਇੱਧਰ ਰਿਸ਼ੂ ਸਨੇਹਾ ਸੁੱਤੇ ਪਏ ਸੀ ਤੇ ਇੱਧਰ ਮੈਂ ਪੱਖਾ ਬੰਦ ਕਰਤਾ ਸੀ ਕਿਉਂਕਿ ਠੰਡ ਲੱਗੀ ਜਾਂਦੀ ਸੀ ਤੇ ਅਸੀਂ ਕੂਲਰ ਤਾਂ ਰਾਤ ਛੱਡਿਆ ਨੀ ਕਿਉਂਕਿ ਪੱਖੇ ਨਾਲ ਹੀ ਠੰਡ ਲੱਗਦੀ ਸੀ। ਤੇ ਵੀ ਰਾਤ ਹੈ ਨਾ ਮੌਸਮ ਥੋੜ੍ਹਾ ਜਿਹਾ ਚੇਂਜ ਹੋ ਗਿਆ ਸੀ ਮੀਂਹ ਪੈਣ ਕਰਕੇ। ਤੇ ਬਸ ਫਿਰ ਇੱਧਰ ਮੈਂ ਚਾਹ ਧਰੀ ਹੋਈ ਸੀ ਇੱਕ ਸਾਈਡ 'ਤੇ, ਇੱਕ ਸਾਈਡ ਮੈਂ ਭਾਂਡੇ ਕੱਢੀ ਜਾਂਦੀ ਸੀ ਟੋਕਰੇ ਦੇ ਵਿੱਚੋਂ ਸਾਰੇ। ਮੈਂ ਕਿਹਾ ਚੱਲ ਹੈ ਨਾ ਟੋਕਰੇ ਦੇ ਵਿੱਚੋਂ ਕੱਢਦਾ ਭਾਂਡੇ ਸਾਰੇ। ਤੇ ਬਸ ਫਿਰ ਮੈਂ ਇੱਧਰ ਚਾਹ ਧਰ ਕੇ ਤੇ ਫਿਰ ਮੈਂ ਹੁਣ ਚਾਹ ਪਾ ਕੇ ਪੀ ਲਵਾਂਗੇ ਅਸੀਂ ਤੇ ਬਾਕੀ ਇਹਨੂੰ ਰਿਸ਼ੂ ਨੂੰ ਉਠਾ ਦਾਂਗੇ। ਦੇਖੋ ਜੀ ਕਿੰਨਾ ਮੀਂਹ ਆਈ ਜਾਂਦਾ, ਬਹੁਤ ਹੀ ਜ਼ਿਆਦਾ ਮੀਂਹ ਸੀ। ਤੇ ਬਸ ਫਿਰ ਅਸੀਂ ਚਾਹ ਪਾਣੀ ਪੀ ਕੇ ਉਦੋਂ ਬਾਅਦ ਫਿਰ ਹੈ ਨਾ ਅਸੀਂ ਦੁੱਧ ਲੈਣ ਚਲੇ ਗਏ। ਦੁੱਧ ਲਿਆ ਕੇ ਫਿਰ ਮੈਂ ਆਟਾ ਗੁੰਨਣ ਲੱਗ ਗਈ ਸੀ ਨਹਾ ਕੇ। ਨਹਾਤੀ ਨਹੀਂ ਸੀ ਹਜੇ, ਮੈਂ ਨਹਾਉਣਾ ਸੀ। ਤੇ ਆਹ ਦੇਖੋ ਚੁੰਨੀ ਕਿੰਨੀ ਗਿੱਲੀ ਹੋਈ ਪਈ ਹੈ, ਤੁਸੀਂ ਦੇਖ ਹੀ ਰਹੇ ਹੋ। ਅਸੀਂ ਦੁੱਧ ਲੈ ਕੇ ਆਏ ਸੀ ਤੇ ਕਾਫੀ ਮੀਂਹ ਪੈ ਰਿਹਾ ਸੀ। ਪਹਿਲਾਂ ਤਾਂ ਥੋੜ੍ਹਾ ਜਿਹਾ ਹਟ ਗਿਆ ਸੀ ਮੀਂਹ, ਯਾਨੀ ਕਿ ਸਲੋਅ ਹੋ ਗਿਆ ਸੀ, ਹਟਿਆ ਤਾਂ ਨਹੀਂ ਸੀ। ਮੈਂ ਕਿਹਾ ਚੱਲ ਲੈ ਆਉਂਦੇ ਹਾਂ। ਤੇ ਫਿਰ ਅਸੀਂ ਉੱਤੇ ਤੌਲੀਆ ਲੈ ਕੇ ਮੈਂ ਤੇ ਸੁਨੇਹਾ ਗਈਆਂ ਸੀ, ਅਸੀਂ ਦੁੱਧ ਲੈ ਆਈ ਹਾਂ। ਫਿਰ ਆ ਕੇ ਮੈਂ ਕਿਹਾ ਵੀ ਨਹਾਉਣਾ, ਮੈਂ ਕਿਹਾ ਪਹਿਲਾਂ ਮੈਂ ਆਟਾ ਵਗੈਰਾ ਗੁੰਨਦਾ। ਫਿਰ ਆਟਾ ਗੁੰਨ ਕੇ ਮੈਂ ਦਾਲ ਵਾਲਾ ਆਟਾ ਗੁੰਨ ਰਹੀ ਹਾਂ ਕਿਉਂਕਿ ਦਾਲ ਪਈ ਸੀ ਰਾਤ ਦੀ। ਫਿਰ ਮੈਂ ਪਿਆਜ਼ ਵਗੈਰਾ ਚੀਰ ਕੇ ਇਹਦੇ ਵਿੱਚ ਲੂਣ ਮਿਰਚ ਪਾ ਲਿਆ ਸੀ ਥੋੜ੍ਹਾ ਜਿਹਾ ਤੇ ਬਸ ਪਾਣੀ ਪਾ ਲੂੰਗੀ ਇਹਦੇ ਵਿੱਚ ਦਾਲ ਵਾਲੇ ਡੋਂਗੇ 'ਚ ਹੀ। ਤੇ ਬਸ ਦਾਲ ਮੈਂ ਸਾਰੀ ਪਾ ਲਈ ਸੀ ਤੇ ਦਾਲ ਪਾ ਕੇ ਤੇ ਫਿਰ ਬਸ ਇਹਨੂੰ ਮੈਂ ਹੈ ਨਾ ਮਿਕਸ ਕਰ ਲੂੰਗੀ ਪਹਿਲਾਂ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਤੇ ਲੂਣ ਮਿਰਚ ਨੂੰ ਆਟੇ ਦੇ ਵਿੱਚ ਮਿਕਸ ਕਰਕੇ। ਤੇ ਫਿਰ ਆਪਾਂ ਬਸ ਪਾਣੀ ਲੋੜ ਮੁਤਾਬਿਕ ਪਾ ਕੇ ਆਪਦਾ ਆਟਾ ਗੁੰਨ ਲਾਂਗੇ ਜਿੰਨਾ ਕੁ ਆਪਾਂ ਨੂੰ ਚਾਹੀਦਾ ਵੀ ਪਤਲਾ ਕਰੜਾ ਜਿੰਨਾ ਕੁ ਹੈ ਨਾ ਆਪਾਂ ਨੂੰ ਅਤੇ ਬਸ ਫਿਰ ਮੈਂ ਆਪਦੇ ਲੋੜ ਮੁਤਾਬਿਕ, ਮੈਂ ਜ਼ਿਆਦਾ ਹੈ ਨਾ ਢਿੱਲਾ ਨਹੀਂ ਕਰਦੀ ਆਟਾ, ਠੀਕ ਜਿਹਾ ਰੱਖਦੀ ਹੁੰਦੀ, ਹਾਰਡ ਵੀ ਬਾਹਲਾ ਹਾਰਡ ਵੀ ਨਹੀਂ, ਬਾਹਲਾ ਢਿੱਲਾ ਵੀ ਨਹੀਂ, ਮੀਡੀਅਮ ਜਿਹਾ ਸਾਈਜ਼। ਅਤੇ ਬਸ ਫਿਰ ਮੈਂ ਗੁੰਨ ਕੇ ਰੱਖ ਲੂੰਗੀ ਇਹਨੂੰ ਆਟੇ ਨੂੰ। ਅਤੇ ਆਟਾ ਗੁੰਨ ਕੇ ਅਤੇ ਫਿਰ ਬਸ ਮੈਂ ਹੁਣ ਰੋਟੀ ਲਾ। ਤੇ ਜੀ ਮੈਂ ਹੁਣ ਦੁੱਧ ਲੈ ਕੇ ਆਈ ਹਾਂ ਤੇ ਦੁੱਧ ਮੀਂਹ ਪੈਂਦੇ ਚ ਲੈ ਕੇ ਆਈ। ਦੁੱਧ ਮੀਂਹ ਇੰਨਾ ਨਾ ਬਹੁਤ ਜ਼ਿਆਦਾ ਕੱਲ੍ਹ ਦਾ ਲੱਗਿਆ ਮੀਂਹ ਪੈਣ, ਤੇ ਤੁਹਾਨੂੰ ਦਿਖਾਉਂਦੀ ਹਾਂ ਅੱਗੇ ਦੇਖੋ ਕਿੰਨਾ ਮੀਂਹ ਪੈ ਰਿਹਾ। ਹੁਣ ਤਾਂ ਘੱਟ ਗਿਆ, ਪਹਿਲਾਂ ਤਾਂ ਬਹੁਤ ਜ਼ੋਰ ਦੀ ਸੀ। ਤੇ ਫਿਰ ਹਨਾ ਸੁਨੇਹਾ ਦੋਨੋਂ ਗਈਆਂ ਸੀ ਦੁੱਧ ਲੈਣ ਤੇ ਤੋਲਿਆ ਤਾਲਿਆ ਲੈ ਗਈਆਂ। ਤੇ ਪਹਿਲਾਂ ਤਾਂ ਘੱਟ ਸੀ, ਜਦੋਂ ਅਸੀਂ ਉੱਥੇ ਦੁੱਧ ਲੈ ਕੇ ਮੁੜਨ ਲੱਗੇ ਵਾਪਸ ਤੇ ਇੱਕੋ ਦਮ ਇੰਨਾ ਲਿਆ ਪਿਆ। ਫਿਰ ਮੀਂਹ ਪੈਂਦੇ ਚ ਆਏ, ਕੱਪੜੇ ਕੁੱਪੜੇ ਸਾਰੇ ਗਿੱਲੇ ਹੋ ਗਏ। ਤੇ ਮੈਂ ਹਜੇ ਨਹਾਤੀ ਵੀ ਨਹੀਂ, ਮੈਂ ਤਾਂ ਨਹੀਂ ਨਹਾਤੀ ਸੀ, ਮੈਂ ਕਿਹਾ ਚੱਲ ਦੁੱਧ ਲਿਆ ਕੇ ਨਹਾਉਂਗੀ ਹਨਾ, ਫਿਰ ਕੱਪੜੇ ਦੁਬਾਰੇ ਫਿਰ ਮੈਨੂੰ ਚੇਂਜ ਕਰਨੇ ਪੈਣਗੇ, ਨਹੀਂ ਤਾਂ ਵੀ ਖਰਾਬ ਹੋ ਜਾਂਦੇ, ਛਿੱਟੇ ਛੁੱਟੇ ਪੈ ਜਾਂਦੇ, ਦੇਖੋ ਗਿੱਲੇ ਹੋ ਜਾਣੇ ਸੀ। ਤੇ ਹੁਣ ਬਸ ਮੈਂ ਦੁੱਧ ਲੈ ਆਂਦਾ ਤੇ ਆਟਾ ਗੁੰਨਤਾ। ਆਟਾ ਮੈਂ ਗੁੰਨਿਆ ਦਾਲ ਵਾਲਾ, ਪਿਆਜ਼ ਪੂਜ ਪਾ ਕੇ ਫਿਰ ਗੁੰਨਿਆ ਮੈਂ। ਤੇ ਹੁਣ ਦੇਖੋ ਪਿਆਜ਼ ਪਾ ਲਏ ਸੀ, ਜਮੈਣ ਜਮੂਨ ਪਾ ਕੇ ਤੇ ਮੇਥੀ ਪਾ ਕੇ ਹਨਾ ਫਿਰ ਗੁੰਨਿਆ। ਤੇ ਆਹ ਦੁੱਧ ਪਿਆ, ਇਹਨੂੰ ਉਬਾਲਾ ਦੇਣਾ ਹਜੇ ਮੈਂ। ਤੇ ਚੱਲੀ ਹਾਂ ਨਹਾਉਣ, ਨਹਾ ਕੇ ਫਿਰ ਮੈਂ ਜੋਤ ਬੱਤੀ ਲਾਉਂਗੀ, ਫਿਰ ਰੋਟੀ ਲਾਉਂਗੀ ਆ ਕੇ, ਕਿਉਂਕਿ ਆਪਾਂ ਜੋਤ ਬੱਤੀ ਕਰਕੇ ਹਨਾ ਪਾਠ ਪੂਜਾ ਕਰਕੇ ਰੋਟੀ ਖਾਂਦੇ ਹਾਂ। ਅੱਜ ਮੰਦਰ ਤਾਂ ਜਾਇਆ ਨਹੀਂ ਜਾਣਾ ਕਿਉਂਕਿ ਮੀਂਹ ਬਹੁਤ ਜ਼ਿਆਦਾ, ਇੱਕ ਪਾਣੀ ਪਾਣੀ ਹੋਇਆ ਪਿਆ ਸੜਕਾਂ ਤੇ ਗਲੀਆਂ 'ਚ। ਤੇ ਬਸ ਹੁਣ ਮੈਂ ਨਹਾ ਕੇ ਫਿਰ ਜੋਤ ਬੱਤੀ ਕਰਦੀ ਹਾਂ ਆਪਦੀ। ਠੀਕ ਹੈ ਜੀ, ਬਾਅਦ 'ਚ। ਤੇ ਇੱਥੇ ਜੀ ਫਿਰ ਮੈਂ ਲੱਗ ਗਈ ਸੀ ਰੋਟੀ ਬਣਾਉਣ। ਤੇ ਸੁਬਾਹ ਦਾ ਨਾਸ਼ਤਾ ਸਾਨੂੰ ਨੌ ਹੀ ਵੱਜ ਗਏ ਸੀ ਬਣਾਉਂਦਿਆਂ ਨੂੰ, ਕਿਉਂਕਿ ਇੱਕ ਤਾਂ ਸੁਬਾਹ ਲੇਟ ਉੱਠੇ ਸੀ, ਫਿਰ ਮੀਂਹ ਕਰਕੇ ਹੈ ਨਾ ਦੁੱਧ ਲੈ ਕੇ ਆਉਣਾ ਸੀ, ਫਿਰ ਬਸ ਬੈਠੇ ਰਹੇ, ਕਿਉਂਕਿ ਮੀਂਹ ਦੇ ਵਿੱਚ ਕੋਈ ਕੰਮ ਨਹੀਂ ਹੁੰਦਾ, ਨਾ ਕੋਈ ਕੱਪੜੇ ਧੋ ਹੁੰਦੇ ਆ, ਨਾ ਕੋਈ ਬਾਹਰਲਾ ਕੰਮ ਝਾੜੂ ਵਗੈਰਾ ਵੱਜਦਾ, ਅਤੇ ਅੰਦਰ ਹੀ ਅੰਦਰ ਬਸ ਕੰਮ ਕਾਰ ਹੁੰਦਾ ਹੈ ਨਾ ਮਾੜਾ ਮੋਟਾ, ਵੀ ਝਾੜੂ ਲਾ ਲਓ, ਬਸ ਬਹਿ ਜਾਓ, ਰੋਟੀ ਪਕਾ ਲਓ, ਭਾਂਡੇ ਮਾਂਜ ਲਓ। ਅਤੇ ਫਿਰ ਬਸ ਮੈਂ ਇੱਥੇ ਹੈ ਨਾ ਆਟਾ ਵਗੈਰਾ ਗੁੰਨ ਕੇ ਨਹਾ ਕੇ ਆ ਗਈ ਸੀ। ਨਹਾ ਕੇ ਪਹਿਲਾਂ ਮੈਂ ਜੋਤ ਬੱਤੀ ਕੀਤੀ, ਜੋਤ ਬੱਤੀ ਕਰਕੇ ਉਹਦਾ ਪੂਜਾ ਪਾਠ ਕਰਕੇ ਫਿਰ ਮੈਂ ਲੱਗੀ ਸੀ ਰੋਟੀ ਲਾਉਣ। ਅਤੇ ਬਸ ਮੈਂ ਇੱਧਰ ਬਾਰੀ ਖੋਲ੍ਹ ਲਈ ਸੀ, ਮੈਂ ਕਿਹਾ ਥੋੜ੍ਹਾ ਜਿਹਾ ਚਾਨਣ ਪਊਗਾ। ਅਤੇ ਵੈਸੇ ਪਹਿਲਾਂ ਤਾਂ ਮੈਂ ਬਾਰੀ ਖੋਲ੍ਹ ਲਈ ਅਤੇ ਬਾਅਦ 'ਚ ਫਿਰ ਮੈਂ ਲਾਤੀ ਸੀ, ਕਿਉਂਕਿ ਨਾ ਹਵਾ ਆਉਣ ਲੱਗ ਗਈ ਸੀ ਬਾਰੀ ਵਿੱਚ ਦੀ ਕਾਫੀ, ਅਤੇ ਗੈਸ ਫਿਰ ਬੰਦ ਹੁੰਦਾ ਸੀ ਹਵਾ ਨਾਲ ਅਤੇ ਸੇਕ ਨਹੀਂ ਲੱਗਦਾ ਸੀ ਤਵੇ ਨੂੰ, ਫਿਰ ਮੈਂ ਬੰਦ ਹੀ ਕਰਤੀ ਸੀ। ਅਤੇ ਬਸ ਫਿਰ ਮੈਂ ਇੱਥੇ ਰੋਟੀ ਬਣਾ ਰਹੀ ਹਾਂ ਅਤੇ ਤੁਸੀਂ ਦੇਖ ਹੀ ਰਹੇ ਹੋ ਕਿਵੇਂ ਹੈ ਨਾ ਹਵਾ ਨਾਲ ਧੂੰਆਂ ਹੋਈ ਜਾਂਦਾ। ਅਤੇ ਬਸ ਇੱਥੇ ਮੈਂ ਰੋਟੀ ਬਣਾ ਕੇ ਤਿਆਰ ਕਰ ਦੂੰਗੀ ਨਾਸ਼ਤਾ, ਅਤੇ ਬਸ ਨਾਸ਼ਤਾ ਮੈਂ ਬਣਾ ਕੇ ਫਿਰ ਇਹਨਾਂ ਨੂੰ ਦੇ ਦੂੰਗੀ ਅਤੇ ਵੀ ਨਾਲ ਦੀ ਨਾਲ ਸਰਵ ਕਰ ਦੂੰਗੀ। ਮੈਂ ਕਿਹਾ ਵੀ ਖਾ ਲਓ, ਗਰਮ ਗਰਮ ਹੀ ਵਧੀਆ ਲੱਗਦੇ ਆ ਪਰੌਂਠੇ ਅਤੇ ਠੰਡੇ ਤਾਂ ਹੋਰ ਹੀ ਹੋ ਜਾਂਦੇ ਆ। ਮੈਂ ਕਿਹਾ ਵੀ ਸੁਨੇਹਾ ਨੂੰ ਫਿਰ ਮੈਂ ਬਾਜ ਮਾਰਤੀ ਸੀ, ਮੈਂ ਕਿਹਾ ਚਾਹ ਚੂਹ ਪਾ ਲਾ ਅਤੇ ਵੀ ਲੈ ਜਾ ਤੂੰ ਤੇ ਰਿਸ਼ੂ ਆਪਦੀ ਰੋਟੀ ਖਾ ਲਓ। ਅਤੇ ਆ ਜਾਓ ਜੀ, ਤੁਸੀਂ ਵੀ ਕਰ ਲਓ ਨਾਸ਼ਤਾ, ਅਤੇ ਨਾਸ਼ਤਾ ਰੈਡੀ ਆ। ਅਤੇ ਬਸ ਫਿਰ ਮੈਂ ਇੱਥੇ ਤਿਆਰ ਕਰ ਦੂੰ, ਕਿਉਂਕਿ ਇਹਨਾਂ ਨੇ ਹੈ ਨਾ ਵਾਹਵਾ ਆਟਾ ਗੁੰਨਿਆ ਸੀ। ਮੈਂ ਫਿਰ ਮੈਂ ਕਿਹਾ ਰੱਜ ਕੇ ਖਾ ਲਓ, ਚੱਲ ਜਿੰਨੀ ਇੰਨੀ ਭੁੱਖ ਹੈ। ਫਿਰ ਪਹਿਲਾਂ ਤਾਂ ਇਹ ਕਹਿੰਦੇ ਦੋ ਦੋ ਖਾਵਾਂਗੇ, ਫਿਰ ਇਹਨਾਂ ਨੇ ਵੀ ਤਿੰਨ ਚਾਰ ਖਾ ਲਏ ਸੀ। ਮੈਂ ਕਿਹਾ ਚੱਲ ਜਿੰਨੀ ਕੁ ਭੁੱਖ ਆ ਉਨੇ ਕੁ ਖਾ ਲਓ, ਕਿਉਂਕਿ ਟਾਈਮ ਵੀ ਕਾਫੀ ਹੋ ਗਿਆ ਸੀ। ਕਿੱਥੇ ਅਸੀਂ ਸਾਢੇ ਸੱਤ ਵਜੇ ਨਾਸ਼ਤਾ ਕਰ ਲੈਂਦੇ ਹਾਂ, ਵੀ ਪਕਾ ਲੈਂਦੇ ਹਾਂ, ਅੱਠ ਵਜੇ ਤੱਕ ਰੈਡੀ ਕਰਕੇ ਖਾ ਲੈਂਦੇ ਹਾਂ। ਅਤੇ ਅੱਜ ਸਾਨੂੰ ਨੌ ਹੀ ਵੱਜ ਗਏ ਸੀ, ਨੌ ਵਜੇ ਤਾਂ ਮੈਂ ਲੱਗੀ ਸੀ ਬਣਾਉਣ, ਨੌ ਪੰਜ 'ਤੇ, ਅਤੇ ਕਾਫੀ ਟਾਈਮ ਹੋ ਗਿਆ ਸੀ। ਫਿਰ ਤਾਂ ਕਰਕੇ ਭੁੱਖ ਤਾਂ ਲੱਗ ਹੀ ਜਾਂਦੀ ਜਵਾਕਾਂ ਨੂੰ। ਬਾਕੀ ਘਰੇ ਰਹਿ ਕੇ ਜਿਹੜੇ ਜਵਾਕ ਹੁੰਦੇ ਉਹਨਾਂ ਨੂੰ ਜ਼ਿਆਦਾ ਭੁੱਖ ਲੱਗਦੀ, ਜੇ ਸਕੂਲ ਚਲੇ ਜਾਣ ਫਿਰ ਘੱਟ ਲੱਗਦੀ ਹੈ, ਕਿਉਂਕਿ ਸਕੂਲ ਦੇ ਵਿੱਚ ਇਹ ਹੈ ਨਾ ਦੋ ਰੋਟੀਆਂ ਲੈ ਕੇ ਜਾਂਦੇ, ਦੋ ਪਰੌਂਠੇ, ਉਹੀ ਬਸ ਖਾਂਦੇ ਆ, ਉਹਦੇ 'ਚੋਂ ਵੀ ਇੱਕ ਅੱਧੀ ਮੋੜ ਲਿਆਉਂਦੇ ਆ। ਘਰੇ ਬਸ ਇਹਨਾਂ ਨੂੰ ਐਂ ਹੁੰਦਾ ਆਹ ਵੀ ਖਾ ਲਈਏ, ਭੁੱਖ ਲੱਗੀ ਆ, ਕੋਈ ਚੀਜ਼ ਹੈਗੀ ਖਾਣ ਨੂੰ ਕਿ ਨਹੀਂ ਹੈਗੀ, ਬਸ ਐਂ ਕਰਦੇ ਰਹਿੰਦੇ ਆ। ਅਤੇ ਬਸ ਫਿਰ ਮੈਂ ਇੱਥੇ ਸਾਰਾ ਨਾਸ਼ਤਾ ਕਰ ਲੂੰਗੀ ਰੈਡੀ, ਅਤੇ ਰੈਡੀ ਕਰਕੇ ਅਤੇ ਫਿਰ ਆਪਾਂ ਤੁਹਾਨੂੰ ਬਾਅਦ ਦੇ ਵਿੱਚ ਮਿਲਾਂਗੇ। ਅਤੇ ਆਹ ਦੇਖੋ ਜੀ ਨਾਸ਼ਤਾ ਇਹ ਮੈਂ ਕਰਨ ਲੱਗੀ ਸੀ, ਅਤੇ ਮੈਂ ਚਟਣੀ ਲੈ ਲਈ ਸੀ ਲਾਲ ਮਿਰਚਾਂ ਦੀ, ਕੱਲ੍ਹ ਚਟਣੀ ਬਣਾਈ ਸੀ, ਅਤੇ ਚਾਹ ਸੀ ਅਤੇ ਬਸ ਪਰੌਂਠੇ ਸੀ ਦਾਲ ਵਾਲੇ। ਮੈਂ ਤਾਂ ਦੋ ਹੀ ਬਣਾਏ ਸੀ ਆਪਦੇ, ਬਾਕੀ ਇਹਨਾਂ ਨੂੰ ਖਵਾਤੇ ਸੀ। ਮੇਰੇ ਬਸ ਦੋ ਹੀ ਰਹਿ ਗਏ ਸੀ, ਦੋ ਆਟੇ ਦੋ ਪੇੜੇ ਰਹਿ ਗਏ ਸੀ। ਮੈਂ ਕਿਹਾ ਚੱਲ ਬਹੁਤ ਆ, ਵੀ ਬਾਹਲਾ ਹੈ ਨਾ ਵੀ ਖਾ ਕੇ ਫਿਰ ਉਹ ਤੇਜ਼ਾਬ ਜਿਹਾ ਬਣ ਜਾਂਦਾ, ਕਿਉਂਕਿ ਚਾਹ ਵੀ ਹੁੰਦੀ ਨਾਲ, ਚਟਣੀ ਹੋ ਗਈ। ਅਤੇ ਉਹ ਸੱਚੀ ਗੱਲ ਹੀ ਹੋਈ, ਜਦੋਂ ਮੈਂ ਬਸ ਚਾਹ ਅਤੇ ਹੈ ਨਾ ਚਟਣੀ ਨਾਲ ਖਾ ਲਏ ਪਰੌਂਠੇ, ਉਹ ਤਾਂ ਸਵਾਦ ਲੱਗੇ, ਬਾਅਦ 'ਚ ਤੇਜ਼ਾਬ ਬਣ ਗਿਆ। ਬਸ ਐਂ ਉੱਪਰ ਹੀ ਹੈ ਨਾ ਵੀ ਸਾਰਾ ਕੁਛ ਉੱਪਰ ਨੂੰ ਹੀ ਆਈ ਗਿਆ, ਜਿਵੇਂ ਤੇਜ਼ਾਬ ਬਣਿਆ ਹੁੰਦਾ। ਅਤੇ ਫਿਰ ਮੈਂ ਖਾ ਕੇ ਐਵੇਂ ਪਛਤਾਈ ਬਸ ਹੈ ਨਾ ਰੋਟੀ। ਅਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਭਾਂਡੇ ਧੋਣ। ਭਾਂਡੇ ਮੈਂ ਸਾਫ਼ ਕਰਕੇ ਰੱਖ ਲਏ ਸੀ ਇੱਕ ਸਾਈਡ 'ਤੇ, ਬਸ ਇਹਨਾਂ ਨੂੰ ਹੁਣ ਮਾਂਜ ਦੂੰਗੀ ਅਤੇ ਕਰ ਦੂੰਗੀ ਇਹਨੂੰ ਕਲੀਨ। ਅਤੇ ਬਸ ਭਾਂਡੇ ਮੈਂ ਸਾਫ਼ ਕਰਕੇ ਰੱਖਤੇ ਸੀ। ਭਾਂਡੇ ਮਾਂਜ ਕੇ ਫਿਰ ਮੈਂ ਲੱਗ ਗਈ ਸੀ ਕਿਚਨ ਸਾਫ਼ ਕਰਨ, ਇੱਧਰ ਸੈਲਫ ਵਗੈਰਾ ਗੈਸ ਸਾਫ਼ ਕਰਨ। ਅਤੇ ਦੁੱਧ ਨੂੰ ਉਬਾਲਾ ਆਪਾਂ ਦੇ ਤਾ ਸੀ ਪਹਿਲਾਂ ਹੀ। ਅਤੇ ਬਸ ਫਿਰ ਮੈਂ ਇੱਥੇ ਹੈ ਨਾ ਸਾਰੇ ਸੈਲਫ ਵਗੈਰਾ ਸਾਫ਼ ਕਰ ਦੂੰਗੀ, ਗੈਸ ਗੂਸ ਸਾਫ਼ ਕਰਕੇ ਇਹਨਾਂ ਦੇ ਜਿਹੜੇ ਬਰਨਰ ਆ, ਸਟੈਂਡ ਹੈ ਨਾ ਜਿਹੜੇ ਗੈਸ ਦੇ, ਉਹ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ ਬਸ ਰੱਖ ਦੂੰਗੀ। ਅਤੇ ਇੱਕ ਨਾ ਇੱਧਰੋਂ ਜਿਹੜੀ ਹੈ ਨਾ ਜਿੱਧਰ ਮੈਂ ਆਹ ਹੁਣ ਸਾਫ਼ ਕਰੀ ਜਾਂਦੀ, ਜਿੱਧਰ ਮੈਂ ਥਾਲੀ ਚੱਕੀ, ਇੱਧਰਲੀ ਸਾਈਡ ਸਾਡੇ ਬਾਰੀ ਰੱਖੀ ਹੋਈ ਆ ਅਤੇ ਰੋਸ਼ਨਦਾਨ ਜਿਹਾ, ਅਤੇ ਉਹਦੇ ਵਿੱਚ ਦੀ ਪਾਣੀ ਕਾਫੀ ਆਈ ਜਾਂਦਾ ਸੀ ਮੀਂਹ ਦੀ ਬਾਛੜ ਦਾ, ਅਤੇ ਇੱਥੇ ਸੈਲਫ 'ਤੇ ਵਾਰ ਵਾਰ ਇਕੱਠਾ ਹੋਈ ਜਾਂਦਾ ਸੀ। ਅਤੇ ਕਿੰਨੇ ਵਾਰ ਮੈਂ ਸਾਫ਼ ਵੀ ਕਰਤਾ ਸੀ ਹੈ ਨਾ, ਤਾਂ ਫਿਰ ਪਾਣੀ ਹੈ ਨਾ ਉੱਥੇ ਖੜ੍ਹਾ ਹੋਈ ਜਾਂਦਾ ਸੀ, ਕਿਉਂਕਿ ਰੋੜ ਹੈ ਨਹੀਂ ਇਹਦੀ ਪਾਣੀ ਦੇ ਵੀ ਕਿੱਧਰ ਨੂੰ ਜਾਵੇ, ਅਤੇ ਫਿਰ ਉੱਥੇ ਖੜ੍ਹਿਆ ਸੀ ਪਾਣੀ। ਫਿਰ ਮੈਂ ਦੋ ਤਿੰਨ ਵਾਰ ਕੱਪੜੇ ਨਾਲ ਨਿਚੋੜ ਨਿਚੋੜ ਕੇ ਸਾਫ਼ ਕੀਤਾ, ਫਿਰ ਦੂਜਾ ਸੁੱਕਾ ਕੱਪੜਾ ਫੇਰਿਆ।
ਅਤੇ ਫਿਰ ਜਾ ਕੇ ਸੁੱਕਿਆ, ਫਿਰ ਮੈਂ ਪੱਖਾ ਛੱਡਿਆ ਅਤੇ ਨਹੀਂ ਤਾਂ ਐਂ ਗਿੱਲਾ ਗਿੱਲਾ ਜਿਹਾ ਹੋਰ ਹੀ ਸਿੱਕ ਸਿੱਕ ਜਿਹੀ ਕਰਦਾ ਸੀ। ਅਤੇ ਤਿੰਨ ਚਾਰ ਵਾਰ ਪਾਣੀ ਫਿਰ ਬਾਛੜ ਜਿੱਧਰ ਨੂੰ ਹੁੰਦੀ ਹੈ ਹੈ ਨਾ, ਉੱਧਰ ਹੀ ਫਿਰ ਹਵਾ ਨਾਲ ਪਾਣੀ ਆਉਂਦਾ ਜਿੱਧਰ ਬਾਛੜ ਹੋ ਜਾਂਦੀ ਹੈ। ਅਤੇ ਇੱਧਰ ਬਸ ਬਾਛੜ ਆਈ ਪਈ ਸੀ, ਤਾਂ ਕਰਕੇ ਪਾਣੀ ਕਾਫੀ ਹੋਇਆ ਪਿਆ ਸੀ। ਅਤੇ ਬਸ ਫਿਰ ਮੈਂ ਇੱਥੋਂ ਕਰ ਦੂੰਗੀ ਕਲੀਨ ਇਹਨੂੰ ਚੰਗੀ ਤਰ੍ਹਾਂ ਸਲਫ ਨੂੰ, ਅਤੇ ਸਰਫ ਸਲਫ ਕਲੀਨ ਕਰਕੇ ਅਤੇ ਬਸ ਫਿਰ ਮੈਂ ਹੈ ਨਾ ਚੰਗੀ ਤਰ੍ਹਾਂ ਸਾਫ਼ ਕਰਕੇ ਅਤੇ ਬਸ ਆਹ ਜਿਹੜਾ ਕੱਪੜਾ ਸਲਫ ਵਾਲੇ ਇਹਨੂੰ ਨਿਚੋੜ ਕੇ ਚੰਗੀ ਤਰ੍ਹਾਂ ਧੋ ਕੇ ਸੁੱਕਣੇ ਪਾ ਦੂੰਗੀ। ਆਹ ਦੇਖੋ ਜੀ, ਮੀਂਹ ਹਜੇ ਤੱਕ ਨਹੀਂ ਹਟਿਆ, ਸਾਢੇ ਬਾਰਾਂ ਹੋ ਗਏ ਦੁਪਹਿਰ ਦੇ ਤੇ ਮੀਂਹ ਬਸ ਜੋਰੋ ਜੋਰ ਆ। ਤੇ ਆਹ ਦੇਖੋ ਜੀ, ਸਾਡੇ ਸਲਾਬ ਵੀ ਆ ਗਈ। ਆਹ ਦੇਖੋ, ਇੱਧਰੋਂ ਹਨਾ ਆਹ ਲੀਕ ਜਿਹਾ ਕਰੀ ਜਾਂਦਾ, ਪਾਣੀ ਸਿੰਮੀ ਜਾਂਦਾ ਤੇ ਹਨਾ ਇੱਧਰੋਂ ਵੀ, ਤੇ ਉਹ ਸਾਹਮਣੇ ਤੁਸੀਂ ਦੇਖ ਹੀ ਰਹੇ ਹੋ, ਇੱਕ ਇੱਧਰਲੀ ਸਾਈਡ ਤੇ ਇੱਧਰ ਖੁੰਝੇ 'ਚ ਹਨਾ, ਤੇ ਬੁਰਾ ਹਾਲ ਹੋ ਗਿਆ। ਮੀਂਹ ਤਾਂ ਇੱਕ ਮਿੰਟ ਨਹੀਂ ਬੰਦ ਹੋਇਆ, ਕਿਉਂਕਿ ਕੱਲ੍ਹ ਸਵੇਰ ਦਾ ਚੱਲਿਆ ਮੀਂਹ ਤੇ ਸੁਬਾਹ ਦਾ ਚੱਲ ਕੇ ਰਾਤ ਵੀ ਪਈ ਗਿਆ, ਰਾਤ ਤਾਂ ਥੋੜ੍ਹਾ ਜਿਹਾ ਸੀ। ਤੇ ਇੱਧਰ ਵੀ ਆਹ ਦੇਖੋ, ਆਹ ਗੱਤਾ ਗੁੱਤਾ ਸਾਰਾ ਗਿੱਲਾ ਹੋ ਗਿਆ। ਆਹ ਸਲਾਬ ਆ ਗਈ ਉੱਪਰ, ਆਹ ਦੇਖੋ, ਆਹ ਸਲਾਬ ਆਈ ਪਈ ਹੈ ਸਾਰੇ। ਤੇ ਇੱਧਰ ਵੀ ਆਹ ਦੇਖੋ ਜੀ, ਹੋਈ ਪਈ ਹੈ ਮਾੜੀ ਮਾੜੀ ਇੱਧਰ ਤਾਂ, ਇੱਧਰ ਬਾਹਲੀ ਹੋਈ ਪਈ ਆ। ਤੇ ਮੀਂਹ ਹਨਾ, ਦੇਖੋ ਤੁਸੀਂ ਮੀਂਹ ਕਿਵੇਂ ਪਈ ਜਾਂਦਾ ਬਨੇਰੇ ਦੇ ਉੱਤੇ ਵੀ ਮੀਂਹ। ਜਿਹੜਾ ਬਰੀਕ ਕਣੀ ਦਾ ਮੀਂਹ ਆ ਨਾ, ਇਹ ਬਸ ਹਨਾ ਜਿਹੜੇ ਕਹਿੰਦੇ ਹੁੰਦੇ ਖੱਡਾਂ ਦੇ ਵਿੱਚ ਵੜ ਜਾਂਦਾ ਤੇ ਬਰੀਕ ਕਣੀ ਦਾ, ਤੇ ਆਈਂ ਬਸ ਕਿਣ ਮਿਣ ਜਿਹੀ ਬਰੀਕ ਕਣੀ ਦਾ ਮੀਂਹ ਪਈ ਜਾਂਦਾ ਤੇ ਕਿਤੇ ਥੋੜ੍ਹਾ ਹੋ ਜਾਂਦਾ, ਸਲੋ ਹੋ ਜਾਂਦਾ, ਕਿਤੇ ਜ਼ਿਆਦਾ ਹੋ ਜਾਂਦਾ ਤੇ ਬੁਰਾ ਹਾਲ ਕੀਤਾ ਪਿਆ ਰੱਬ ਨੇ। ਕਈ ਪਿੰਡਾਂ ਦੇ ਵਿੱਚ ਤਾਂ ਹਨਾ ਵੀ ਹੜ੍ਹ ਆਏ ਪਏ ਆ ਤੇ ਸੁਚੇਤ ਕੀਤਾ ਕਈ ਪਿੰਡਾਂ ਦੇ ਵਿੱਚ। ਤੇ ਇੱਕ ਵੀਡੀਓ ਵਾਇਰਲ ਹੋਈ ਪਈ ਆ, ਇੱਕ ਕੋਠੀ ਡਿੱਗ ਗਈ ਆਈ ਮੀਂਹ ਦੇ ਵਿੱਚ, ਮੀਂਹ ਹਨਾ ਪਈ ਜਾਂਦਾ ਤੇ ਮੀਂਹ ਨਾਲ ਕੋਠੀ ਰੁੜ ਗਈ ਵਿਚਾਰਿਆਂ ਦੀ ਤੇ ਬਹੁਤ ਬੁਰਾ ਹਾਲ ਕਰ ਰੱਖਿਆ ਰੱਬ ਨੇ। ਤੇ ਜੋ ਉਹੀ ਗੱਲ, ਜਦੋਂ ਵੀ ਹਨਾ ਲੋਕ ਕਹਿੰਦੇ ਵੀ ਮੀਂਹ ਪਾਓ ਤਾਂ ਬਸ ਪੈਂਦਾ ਨਹੀਂ, ਜੇ ਪਾਉਣ ਲੱਗ ਜਾਂਦਾ ਫਿਰ ਬਸ ਇਹ ਹੱਥ ਬਣਾ ਕੇ ਦਮ ਲੈਂਦਾ ਤੇ ਬੁਰਾ ਹਾਲ ਕਰ ਰੱਖਿਆ ਰੱਬ ਨੇ।
ਤੇ ਆਪਾਂ ਤਾਂ ਫਿਰ ਵੀ ਚੱਲ ਰੂਮ ਦੇ ਵਿੱਚ ਬੈਠੇ ਹਾਂ, ਤੇ ਜਿਹੜੇ ਝੁੱਗੀਆਂ ਝਾਗੀਆਂ ਦੇ ਵਿੱਚ ਲੋਕ ਰਹਿੰਦੇ ਆ ਨਾ, ਗਰੀਬ ਸਾਰੇ ਵਿਚਾਰੇ, ਉਹ ਉਹਨਾਂ ਦਾ ਕੀ ਹਾਲ ਹੋਇਆ ਹੋਊਗਾ। ਤੇ ਬਸ ਹੁਣ ਤਾਂ ਰੱਬ ਮੂਹਰੇ ਇਹੀ ਅਰਦਾਸ ਕਰਦੇ ਹਾਂ, ਬਸ ਕਰ। ਤੇ ਬਹੁਤ ਮੀਂਹ ਪਾਤਾ ਤੇ ਬੁਰਾ ਹਾਲ ਕਰ ਰੱਖਿਆ ਰੱਬ ਨੇ। ਤੇ ਬਾਕੀ ਰੱਬ ਆਸਰੇ ਹੈ ਜੀ, ਹੈ ਨਾ, ਰੱਬ ਅੱਗੇ ਆਪਾਂ ਅਰਦਾਸ ਹੀ ਕਰਨ ਜੋਗੇ ਹਾਂ, ਹੋਰ ਤਾਂ ਆਪਣਾ ਕੋਈ ਵੱਸ ਨਹੀਂ ਚੱਲਦਾ। ਵੀ ਰੱਬ ਆਪ ਹੀ ਹੈ ਨਾ ਮਿਹਰ ਕਰੇ, ਰੱਬ ਨੂੰ ਜਿਹੜਾ ਕੁਛ ਮਨਜ਼ੂਰ ਆ ਉਹੀ ਕਰੂਗਾ, ਤੇ ਆਪਾਂ ਰੱਬ ਅੱਗੇ ਕੋਈ ਜ਼ੋਰ ਨਹੀਂ ਚੱਲ ਸਕਦਾ ਆਪਣਾ। ਤੇ ਹੁਣ ਮੈਂ ਜੀ ਬਸ ਆਟਾ ਗੁੰਨਣ ਲੱਗੀ ਹਾਂ, ਬਾਰਾਂ ਸਾਢੇ ਬਾਰਾਂ ਹੋ ਗਏ ਟਾਈਮ, ਤੁਸੀਂ ਦੇਖ ਹੀ ਰਹੇ ਹੋ, ਦੇਖੋ ਟਾਈਮ ਸਾਢੇ ਬਾਰਾਂ ਹੋ ਗਏ। ਤੇ ਮੈਂ ਹੁਣ ਆਟਾ ਗੁੰਨਦੀ ਹਾਂ, ਆਟਾ ਗੁੰਨ ਕੇ ਰੋਟੀ ਲਾਉਂਦੀ ਹਾਂ ਦੁਪਹਿਰ ਦੀ। ਤੇ ਕਿਉਂਕਿ ਸੁਬਾਹ ਆਪਾਂ ਦਾਲ ਵਾਲੀ ਰੋਟੀ ਬਣਾਈ ਸੀ, ਫਿਰ ਹੁਣ ਹੈ ਨਹੀਂ ਗਾ ਆਟਾ, ਰਾਤ ਪਿਆ ਸੀ ਥੋੜ੍ਹਾ ਹੀ ਸੀ, ਫਿਰ ਅਸੀਂ ਰਾਤ ਗੁੰਨਿਆ ਨਹੀਂ, ਮੈਂ ਕਿਹਾ ਚੱਲ ਤਾਜ਼ੇ ਗੁੰਨ ਲਾਂਗੇ ਆਪਾਂ ਦੁਪਹਿਰੇ, ਤੇ ਤਾਂ ਕਰਕੇ ਫਿਰ ਉਹ ਪਿਆ ਆਟਾ ਹੈ ਨਹੀਂ ਗਾ। ਹੁਣ ਮੈਂ ਗੁੰਨ ਕੇ ਬਣਾਉਂਦੀ ਹਾਂ ਰੋਟੀ, ਕਿਉਂਕਿ ਸੁਬਾਹ ਵੀ ਅਸੀਂ ਲੇਟ ਹੀ ਖਾਧੀ ਸੀ, ਦਸ ਵੱਜ ਗਏ ਸੀ ਰੋਟੀ ਖਾਂਦਿਆਂ ਨੂੰ। ਤੇ ਤਾਂ ਕਰਕੇ ਮੈਂ ਕਿਹਾ ਚੱਲ ਵੀ ਆਟਾ ਉਟਾ ਗੁੰਨਦੀ ਹਾਂ, ਇੰਨਾ ਟਾਈਮ ਹੋ ਜਾਊਗਾ, ਇੱਕ ਵੱਜ ਜਾਊਗਾ, ਫਿਰ ਆਪਾਂ ਕਥਾ ਸੁਣਾਂਗੇ। ਤੇ ਆਹ ਬਾਲ ਦੇਖੋ ਕਿਵੇਂ ਪਏ ਲੈ। ਤੇ ਡੇਢ ਪੌਣੇ ਕੁ ਦੋ ਚੱਲਦੀ ਹੈ ਕਥਾ, ਫਿਰ ਕਥਾ ਸੁਣਾਂਗੇ ਆਪਾਂ ਟੀ ਵੀ ਤੇ, ਸ਼ਿਵ ਪੁਰਾਣ ਦੀ, ਸ਼ਿਵ ਪੁਰਾਣ ਦੀ ਕਥਾ ਸੁਣਾਂਗੇ ਆਪਾਂ। ਚਲੋ ਜੀ ਠੀਕ ਆ, ਫਿਰ ਮੈਂ ਆਟਾ ਗੁੰਨਦੀ ਹਾਂ, ਠੀਕ ਹੈ ਜੀ।
ਤੇ ਇੱਥੇ ਕਰਦੇ ਹਾਂ ਜੀ ਵੀਡੀਓ the and ਆਪਾਂ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ, ਤੇ ਧੰਨਵਾਦ ਜੀ।